ਅੱਜ 10 ਪੱਖੇ, ਅੱਜ 10 ਮੋਟਰਾਂ ਬੰਨਣੀਆਂ ਸੀ, 10 ਮੋਟਰਾਂ। ਪਹਿਲੀ ਮੋਟਰ ਹੈਗੀ ਆ ਇਹ।
ਇਹ ਆਪਣੀ 36 ਸਲਾਟੀ ਹੈ, ਇਹਨੇ 8 ਪੇਜ 'ਚ ਬੰਨ ਹੋਣਾ ਹੈ, ਠੀਕ ਆ। ਇਹ 3 ਫੇਜ਼ ਦੀ ਮੋਟਰ, ਇਹਦਾ ਸਟਾਰਟ ਕਨੈਕਸ਼ਨ।
ਕਿੰਨੇ ਐਮਐਮ ਦੀ ਇਹ?
ਇਹ ਹੈ ਕਿ 70 mm ਕੋਰ ਆ ਇਹਦੀ।
ਹਾਂ।
ਇਹ ਆ 32 ਦਾ ਕੂਲਰ ਹੈ, 32 ਦਾ, ਅਲੂਮੀਨੀਅਮ 'ਚ ਬੰਨਣਾ ਇਹ।
ਓਕੇ।
2800 RPM chain winding. ਇਹ ਆ ਕਲਸੀ ਦਾ ਪੰਪ, ਇਹਦੀ ਹੈਗੀ 42 mm। ਇਹ 'ਚ ਪੈਣਾ 24 27 ਨੰਬਰ। ਇਹ ਵੀ ਆ, ਇਹ 'ਚ ਪੈਣਾ 25 27 ਨੰਬਰ। ਇਹਦੀ ਹੈਗੀ ਆ 44 mm ਕੋਰ। ਇਹ ਆ 28 mm ਕੋਰ, ਅਲੂਮੀਨੀਅਮ 110 ਡਾਈ ਵਾਲਾ। ਇਹ ਅਲੂਮੀਨੀਅਮ ਵਿੱਚ ਹੀ ਜ਼ਿਆਦਾ ਬੈਂਡਿੰਗ ਆਉਂਦੀ ਇਹਦੀ ਕੰਪਨੀ ਵੱਲ ਤੋਂ। ਇਹ ਆ 20 mm ਦਾ ਫਰਾਟਾ ਤੇ 1400 RPM ਆ ਇਹ। ਇਹ ਆ ਮੈਰਾਥਨ ਦੀ ਮੋਟਰ, 22 mm ਕੋਰ, 36 ਸਲਾਟੀ। ਇਹਦੀ ਥੱਲੇ ਵਾਲੇ ਰਨਿੰਗ ਵਿੱਚ 5 7 9 ਤੇ ਸਟਾਰਟਿੰਗ 6 8 10, 6 8 3 2 ਸੈੱਟ ਪੈਣਾ ਹੈ। ਇਹ 38 mm ਦਾ ਸਟੇਟਰ, ਇਹ ਐਗਜ਼ੌਸਟ ਫੈਨ ਆ। ਇਹਦੇ ਵਿੱਚ ਨੰਬਰ ਤੁਸੀਂ ਦੱਸ ਸਕਦੇ ਹੋ ਕਿੰਨਾ ਹੈ। ਇਹ ਆ 1 HP ਦਾ ਪੰਪ ਸਰਵੋ ਦਾ। ਇਹ ਮਾਡਲ ਹੈਗਾ ਪ੍ਰੈਸ਼ਰ ਜੈਟ 100 ਬੀ। ਇਹਦੀ ਜਿਹੜੀ ਪਿੱਚ ਆ ਉਹ 5 ਦਾ ਸੈੱਟ ਆ ਰਨਿੰਗ ਦਾ, 4 6 8 10 12 ਹੈ ਤੇ ਉੱਪਰਲੀ ਹੈਗੀ ਆ 6 8 10 12।
ਠੀਕ ਆ।